ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ? ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਹੈਗਾ ਗੁਰਪ੍ਰੀਤ ਸਿੱਧੂ ਬੁਟੀਕ, ਤੇ ਉਹਨੂੰ ਵੀ ਫੋਲੋ ਜ਼ਰੂਰ ਕਰ ਦਿਓ, ਤੇ ਉਹਦੇ ਉੱਪਰ ਤੁਸੀਂ ਸਾਡੇ ਡਿਜ਼ਾਈਨ ਦੇਖ ਸਕਦੇ ਹੋ, ਠੀਕ ਹੈ ਜੀ? ਲਓ ਜੀ, ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ। ਇਹ ਆਪਣਾ ਸਿਲਕ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਠੀਕ ਹੈ? ਗ੍ਰੀਨ ਮੋਰ ਪੰਖੀ ਕਲਰ ਹੈ ਸੂਟ ਦਾ, ਤੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਆਪਾਂ ਨੇ ਇਹਦੇ ਘੇਰੇ ਉੱਪਰ ਪਾਇਆ ਹੋਇਆ, ਬਣਾਇਆ ਹੋਇਆ ਡਿਜ਼ਾਈਨ, ਤੇ ਫਿਰ ਉੱਪਰ ਨੂੰ ਕਲੀਆਂ ਜਾਂਦੀਆਂ ਨੇ, ਠੀਕ ਹੈ ਜੀ? ਬਹੁਤ ਬਰੀਕ ਹੈ ਜਿਹੜੀ ਲਾਈਨ ਪਾਈ ਹੋਈ ਹੈ ਕਲੀਆਂ ਵਾਲੀ, ਤੇ ਵਿੱਚ ਕਿਤੇ ਕਿਤੇ ਮਿਰਰ ਲਗਾਏ ਹੋਏ ਨੇਗੇ, ਠੀਕ ਹੈ ਜੀ? ਤੇ ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜਿਹੜਾ ਇਹ ਬਣਿਆ ਹੋਇਆ ਹੈਗਾ। ਆਪਣੀ ਲੈਂਥ ਦੇ ਜਿੰਨੀ ਲੈਂਥ ਹੈ ਓਨਾ ਆਪਾਂ ਵਰਕ ਕਰਿਆ ਹੋਇਆ, ਠੀਕ ਹੈ ਜੀ? ਮੋਢੇ ਤੱਕ ਇਹ ਆਪਣੀਆਂ ਕਲੀਆਂ ਆਉਣਗੀਆਂ, ਤੇ ਬਹੁਤ ਸੋਹਣਾ ਵਰਕ ਕਰਿਆ ਹੋਇਆ। ਤੇ ਇਹਦੀ ਬਾਂਹ ਦਾ ਡਿਜ਼ਾਈਨ, ਇਹਦੀ ਬਾਂਹ ਦੇ ਉੱਪਰ ਲੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ। ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ, ਬਿਲਕੁਲ ਬਰੀਕ ਟਾਂਕੇ ਦਾ ਕੰਮ ਕੀਤਾ ਹੋਇਆ ਹੈਗਾ। ਕੰਮ ਦੀ ਫਿਨਿਸ਼ਿੰਗ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਜੀ? ਇਸ ਤਰ੍ਹਾਂ ਆਪਾਂ ਬਾਂਹ ਦੇ ਉੱਪਰ ਵੀ ਕਲੀ ਬਣਾ ਬਣਾਈ ਹੋਈ ਹੈਗੀ ਉੱਪਰ ਨੂੰ, ਠੀਕ ਹੈ? ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਆਪਣਾ ਇਹਦੇ ਉੱਪਰ ਬਣਿਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਇਹ ਇਹਦੇ ਉੱਪਰ ਬਣਾਇਆ ਹੋਇਆ। ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਇਹਦੇ ਨਾਲ ਆਪਾਂ ਨੇ ਦੁਪੱਟਾ ਵੀ ਰੈਡੀ ਕੀਤਾ ਹੋਇਆ, ਹਾਫ ਪਿਓਰ ਦਾ ਦੁਪੱਟਾ ਜਿਹੜਾ ਆਪਾਂ ਰੈਡੀ ਕੀਤਾ ਹੋਇਆ। ਇਹ ਆਪਾਂ ਇਸ ਤਰ੍ਹਾਂ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ, ਤੇ ਪੱਲੇ ਨੇ ਜਿਹੜੇ ਆਪਾਂ ਟਾਈ ਡਾਈ ਕੀਤੇ ਹੋਏ ਨੇ, ਠੀਕ ਹੈ ਜੀ? ਤੇ ਇਸ ਤਰ੍ਹਾਂ ਦੀ ਆਪਾਂ ਇਹਨੂੰ ਲੇਸ ਦਿੱਤੀ ਹੋਈ ਹੈ, ਗੁੰਮ ਲੇਸ ਹੈ ਜਿਹੜੀ ਦਿੱਤੀ ਹੋਈ ਹੈਗੀ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਤੁਸੀਂ ਬਿਨਾਂ ਦੁਪੱਟੇ ਤੋਂ ਵੀ ਸੂਟ ਰੈਡੀ ਕਰਵਾ ਸਕਦੇ ਹੋ ਤੇ ਦੁਪੱਟੇ ਨਾਲ ਵੀ ਸੂਟ ਹੈ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ, ਠੀਕ ਹੈ? ਜਿਹੜੀਆਂ ਮੇਰੀਆਂ ਭੈਣਾਂ ਸਟਿਚ ਕਰਵਾਉਣਾ ਚਾਹੁੰਦੀਆਂ ਨੇ, ਸਟਿਚ ਵੀ ਕਰਵਾ ਸਕਦੀਆਂ ਨੇ, ਤੇ ਬਿਨਾਂ ਸਟਿਚਿੰਗ ਵੀ ਤੁਸੀਂ ਸੂਟ ਸਾਤੋਂ ਮੰਗਵਾ ਸਕਦੇ ਹੋ। ਲਓ ਜੀ, ਸਕਰੀਨਸ਼ਾਟ ਲੈ ਸਕਦੇ ਹੋ ਤੇ ਸਾਨੂੰ ਆਰਡਰ ਕਰ ਸਕਦੇ ਹੋ। ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈ ਜਿਹੜਾ ਇਹ ਇਹਦੇ ਉੱਪਰ ਬਣਿਆ ਹੋਇਆ ਹੈਗਾ, ਠੀਕ ਹੈ ਜੀ?
ਹਾਂਜੀ, ਅਗਲਾ ਸੂਟ ਆਪਾਂ ਨੇ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਤੇ ਬਹੁਤ ਹੀ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਜਿਹੜਾ ਇਹਦੇ ਉੱਪਰ ਬਣਿਆ ਹੋਇਆ ਹੈਗਾ ਤੇ ਕਾਟਨ ਦਾ ਸਟੱਫ ਵੀ ਤੁਹਾਨੂੰ ਵਧੀਆ ਮਿਲੂਗਾ। ਠੀਕ ਹੈ ਜੀ, ਰੂਬੀ ਦਾ ਸਟੱਫ ਹੈ ਕਾਟਨ ਦਾ, ਲਾਈਨਾਂ ਵਾਲੀ ਕਾਟਨ ਹੈ ਇਹ। ਤੇ ਇਸ ਤਰ੍ਹਾਂ ਆਪਾਂ ਇਹਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਚਾਕਾਂ ਦੇ ਉੱਪਰ ਹੈ ਜਿਹੜਾ ਵਰਕ ਕਰਿਆ ਹੋਇਆ ਹੈਗਾ, ਉੱਪਰ ਚਾਕ ਤੇ ਹਿੱਪ ਤੱਕ ਆਪਣੇ ਆਊਗਾ, ਸੈਂਟਰ ਦੇ ਵਿੱਚ ਫਲਾਰ ਪਾਇਆ ਹੋਇਆ। ਫਿਰ ਇਸ ਤਰ੍ਹਾਂ ਕੱਟ ਵਰਕ ਘੇਰੇ ਉੱਪਰ ਆ ਗਿਆ ਤੇ ਇਸ ਤਰ੍ਹਾਂ ਦੂਸਰੇ ਚਾਕ ਤੇ ਹੋ ਗਿਆ। ਠੀਕ ਹੈ ਜੀ, ਘੇਰਾ ਚਾਕ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ, ਬਹੁਤ ਸੋਹਣਾ ਵਰਕ ਹੈ ਜਿਹੜਾ ਆਪਣਾ ਕਰਿਆ ਹੋਇਆ। ਥ੍ਰੈਡ ਕਲਰ ਵੀ ਦੇਖ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਆ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਤੇ ਬਾਕੀ ਤੁਹਾਨੂੰ ਇਹਦੀ ਬਾਂਹ ਦਾ ਕੰਮ, ਬਾਂਹ ਦੇ ਉੱਪਰ ਦਿਖਾਉਣੇ ਆ ਵਰਕ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ। ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਿਆ ਹੋਇਆ ਹੈਗਾ, ਬਹੁਤ ਪਿਆਰਾ ਵਰਕ ਹੈ ਕਰਿਆ ਹੋਇਆ। ਠੀਕ ਹੈ, ਤੇ ਕਾਟਨ ਦਾ ਸਟੱਫ ਹੈ ਇਹ, ਲਾਈਨਾਂ ਵਾਲੀ ਕਾਟਨ ਹੈ ਰੂਬੀ ਦੀ। ਠੀਕ ਹੈ ਜੀ, ਇੱਕ ਚੈੱਕ ਦੇ ਵਿੱਚ ਆਉਂਦਾ, ਇੱਕ ਲਾਈਨਾਂ ਦੇ ਵਿੱਚ ਆਉਂਦਾ ਹੈਗਾ ਤੇ ਬਹੁਤ ਸੋਹਣਾ ਸਟੱਫ ਹੈ। ਤੁਸੀਂ ਕਾਟਨ ਦੇ ਉੱਪਰ ਸੂਟ ਰੈਡੀ ਕਰਵਾਉਣੇ ਨੇ ਤਾਂ ਸਾਨੂੰ ਆਰਡਰ ਦੇ ਸਕਦੇ ਹੋ। ਠੀਕ ਹੈ ਜੀ, ਜਿਹੜੀਆਂ ਮੇਰੀਆਂ ਭੈਣਾਂ ਕਾਟਨ ਤੇ ਬਣਾਉਣਾ ਚਾਹੁੰਦੀਆਂ ਨੇ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਸੈਮੀ ਚਨੂਨ ਦਾ ਰੱਖਿਆ ਹੋਇਆ ਤੇ ਇਸ ਤਰ੍ਹਾਂ ਆਪਾਂ ਦੁਪੱਟਾ ਜਿਹੜਾ ਉਹ ਟਾਈ ਡਾਈ ਕੀਤਾ ਹੋਇਆ। ਲਓ ਜੀ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ ਤੇ ਇਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਦੁਪੱਟੇ ਨੂੰ ਦਿੱਤੀ ਹੋਈ ਹੈ। ਠੀਕ ਹੈ, ਬਹੁਤ ਸੋਹਣਾ ਦੁਪੱਟਾ ਬਣ ਕੇ ਆਪਣਾ ਰੈਡੀ ਹੋਇਆ ਹੈਗਾ। ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਦੁਪੱਟੇ ਨਾਲ ਸ਼ੋ ਹੋਊਗਾ ਤੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਆਪਾਂ ਤੁਹਾਨੂੰ ਫਿਰ ਦਿਖਾ ਦਿੰਦੇ ਹਾਂ ਡਿਜ਼ਾਈਨ ਆਪਣਾ, ਬਹੁਤ ਸੋਹਣਾ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ। ਤੁਸੀਂ ਬਣਵਾ ਸਕਦੇ ਹੋ ਕਿਸੇ ਵੀ ਸਟੱਫ ਦੇ ਉੱਪਰ, ਕਿਸੇ ਵੀ ਕਲਰ ਦੇ ਉੱਪਰ। ਠੀਕ ਹੈ ਜੀ, ਤੇ ਅਗਲਾ ਸੂਟ ਇਹ ਆਪਾਂ ਤੁਹਾਨੂੰ ਦਿਖਾਉਣੇ ਆਂਗੇ। ਇਹ ਆਪਾਂ ਬਟਰ ਕਾਟਨ ਦੇ ਉੱਪਰ ਬਣਾਇਆ, ਅੰਗੂਰੀ ਜਿਹਾ ਕਲਰ ਆ ਜਾਂਦਾ ਇਹ। ਤੇ ਬਟਰ ਕਾਟਨ ਦੇ ਉੱਪਰ ਵੀ ਆਪਾਂ ਕਾਫੀ ਸੂਟ ਰੈਡੀ ਕਰਤੇ, ਆਪਣੇ ਹੋਰ ਵੀ ਸੂਟ ਰੈਡੀ ਹੋ ਰਹੇ ਨੇ ਬਟਰ ਕਾਟਨ ਦੇ। ਠੀਕ ਹੈ ਜੀ, ਤੇ ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਇਹ ਇਹਦੇ ਘੇਰੇ ਦੇ ਉੱਪਰ ਬਣਾਇਆ ਹੋਇਆਗਾ, ਤੁਸੀਂ ਦੇਖ ਸਕਦੇ ਹੋ। ਤੇ ਇਸ ਤਰ੍ਹਾਂ ਫਲਾਰ ਜਿਹੜੇ ਪਾਏ ਹੋਏ ਨੇਗੇ ਇਸ ਤਰ੍ਹਾਂ ਉੱਪਰ, ਇਹ ਆਪਣੇ ਚਾਕ ਕੋਲੇ ਉੱਪਰ ਨੂੰ ਜਾਂਦਾ, ਫਿਰ ਇਸ ਤਰ੍ਹਾਂ ਛੋਟੀ ਬੇਲ ਆ ਗਈ, ਫਿਰ ਇਸ ਤਰ੍ਹਾਂ ਦਾ ਛੋਟਾ ਫਲਾਰ ਆ ਗਿਆ ਬੇਲ ਦੀ ਤਰ੍ਹਾਂ। ਠੀਕ ਹੈ ਜੀ, ਇਸ ਤਰ੍ਹਾਂ ਆਹ ਦੂਸਰੇ ਚਾਕ ਦੇ ਉੱਪਰ ਆ ਗਿਆ। ਕੰਮ ਦੀ ਫਿਨਿਸ਼ਿੰਗ ਆ ਉਹ ਤੁਸੀਂ ਦੇਖ ਸਕਦੇ ਹੋਗੇ। ਠੀਕ ਹੈ ਜੀ, ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ ਵਰਕ ਹੈ। ਵਰਕ ਦੀ ਫਿਨਿਸ਼ਿੰਗ ਆ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਕਰਿਆ ਹੋਇਆ ਹੈਗਾ।
ਤੇ ਇਹਦਾ ਬਾਂਹ ਦਾ ਡਿਜ਼ਾਈਨ ਤੁਹਾਨੂੰ ਦਿਖਾਉਂਦੇ ਆਪਾਂ। ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ ਹੈਗਾ। ਬਹੁਤ ਸੋਹਣਾ ਵਰਕ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਕਰਿਆ ਹੋਇਆ ਹੈਗਾ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਹ ਡਿਜ਼ਾਈਨ ਹੈ ਜਿਹੜਾ ਬਣਵਾ ਸਕਦੇ ਹੋਗੇ। ਵਾਟਰ ਕਾਟਨ ਤੇ ਬਣਾਉਣਾ ਹੈ, ਰੂਬੀ ਕਾਟਨ ਦੇ ਉੱਪਰ ਬਣਾਉਣਾ ਹੈ, ਮਸਲੀਨ ਦੇ ਉੱਪਰ ਬਣਾਉਣਾ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਦੇ ਵੀ ਫੈਬਰਿਕ ਤੇ ਤੁਸੀਂ ਬਣਾਉਣਾ ਬਣਵਾ ਸਕਦੇ ਹੋ, ਠੀਕ ਹੈ ਜੀ। ਮਲਬਰੀ ਕਾਟਨ ਹੋਈ ਜਿੱਦਾਂ ਦਾ। ਲਓ ਜੀ, ਸਕਰੀਨਸ਼ਾਟ ਲੈ ਸਕਦੇ ਹੋ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਵੀ ਆਪਾਂ ਸੈਮੀ ਚਨੂਨ ਦਾ ਰੱਖਿਆ ਹੋਇਆ ਹੈਗਾ। ਤੇ ਦੁਪੱਟਾ ਆਪਾਂ ਨੇ ਸੈਂਟਰ ਦੇ ਵਿੱਚ ਬੇਸ ਕਲਰ ਰੱਖਿਆ ਹੋਇਆ ਤੇ ਇਸ ਤਰ੍ਹਾਂ ਪੱਲਿਆਂ ਦੇ ਉੱਪਰ ਟਾਈ ਡਾਈ ਕੀਤਾ ਹੋਇਆ, ਠੀਕ ਹੈ। ਤੇ ਇਸ ਤਰ੍ਹਾਂ ਦੀ ਆਪਾਂ ਲੇਸ ਹੈ ਜਿਹੜੀ ਇਹਨੂੰ ਦਿੱਤੀ ਹੋਈ ਆ, ਗੁੰਮ ਲੇਸ ਲੱਗੀ ਹੋਈ ਹੈਗੀ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਜਿਹੜੀ ਦੁਪੱਟਿਆਂ ਦੀ ਕੁਆਲਿਟੀ ਹੈ ਚਨੂਨ ਦੀ ਹੈ, ਚਾਹੇ ਕੋਈ ਵੀ ਦੁਪੱਟਾ ਲੈਂਦੇ ਹੋ, ਤੁਹਾਨੂੰ ਆਪਾਂ ਵਧੀਆ ਕੁਆਲਿਟੀ ਦਾ ਦੁਪੱਟਾ ਜਿਹੜਾ ਉਹ ਲਾ ਕੇ ਦੇਵਾਂਗੇ। ਨਾ ਭਾਰਤ ਦੇ ਆਪਣੇ ਦੁਪੱਟੇ ਹੁੰਦੇ ਨੇ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਪ੍ਰਾਈਸ ਤੁਹਾਨੂੰ ਸ਼ੋ ਹੋ ਜਾਊਗਾ ਵਿਦ ਦੁਪੱਟਾ, ਠੀਕ ਹੈ। ਤੇ ਸਟਿਚਿੰਗ ਕਰਾਉਣਾ ਚਾਹੁੰਦੇ ਹੋ ਤੁਸੀਂ, ਸਟਿਚਿੰਗ ਵੀ ਕਰਵਾ ਸਕਦੇ ਹੋ, ਬਿਨਾਂ ਸਟਿਚਿੰਗ ਵੀ ਸੂਟ ਹੈ ਜਿਹੜੇ ਸਾਤੋਂ ਲੈ ਸਕਦੇ ਹੋਗੇ। ਇੱਕ ਤੁਹਾਨੂੰ ਸੂਟ ਹੋਰ ਦਿਖਾਉਣੇ ਆਗੇ ਆਪਾਂ। ਤੇ ਇਹ ਆਪਾਂ ਨੇ ਇਹ ਵੀ ਆਪਣਾ ਕਾਟਨ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਇਹਨੂੰ ਕਰਾਚੀ ਕਾਟਨ ਕਹਿ ਸਕਦੇ ਆ ਆਪਾਂ। ਤੇ ਇਸ ਤਰ੍ਹਾਂ ਦਾ ਵਰਕ ਕਰਿਆ ਹੋਇਆ ਹੈਗਾ। ਇਸ ਤਰ੍ਹਾਂ ਆਪਣੇ ਚਾਕਾਂ ਦੇ ਉੱਪਰ ਆਊਗਾ ਵਰਕ। ਦੇਖੋ ਵਰਕ ਦੀ ਫਿਨਿਸ਼ਿੰਗ ਤੇ ਕਲਰ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਬਰੀਕ ਟਾਂਕੇ ਦਾ ਜਿਹੜਾ ਕੰਮ ਹੈ ਇਹਦੇ ਉੱਪਰ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਦੋਏ ਚਾਕਾਂ ਦੇ ਉੱਪਰ ਕਰਿਆ ਹੋਇਆ ਹੈਗਾ। ਇਹਦਾ ਘੇਰ ਸ਼ਾਇਦ ਇੱਕ ਇੰਚ ਹੋਊਗਾ। ਬਾਕੀ ਤੁਸੀਂ ਮੈਨੂੰ WhatsApp ਤੇ ਪੁੱਛ ਸਕਦੇ ਹੋ ਜੇ ਸੂਟ ਤੁਸੀਂ ਇਹ ਲੈਣਾ ਚਾਹੁੰਦੇ ਹੋ ਵੀ ਇਹਦਾ ਘੇਰ ਕਿੰਨਾ ਗਾ। ਇੱਕ ਇੰਚ ਤੱਕ ਹੋਊ ਇਹਦਾ ਘੇਰ। ਤੇ ਇਸ ਤਰ੍ਹਾਂ ਦਾ ਫਲਾਰਾ ਜਿਹੜਾ ਉਹ ਇਹਦੀ ਬਾਂਹ ਦੇ ਉੱਪਰ ਪਾਇਆ ਹੋਇਆ ਹੈਗਾ ਇਸ ਤਰ੍ਹਾਂ ਦਾ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੁਸੀਂ ਇਹ ਡਿਜ਼ਾਈਨ ਵੀ ਕਿਸੇ ਵੀ ਕਲਰ ਦੇ ਉੱਪਰ ਬਣਵਾ ਸਕਦੇ ਹੋਗੇ ਤੇ ਇਹ ਡਬਲ ਪਣੇ ਦੇ ਵਿੱਚ ਸੂਟ ਹੋਊਗਾ। ਇਹ ਆਪਣੇ ਕੋਲੇ ਰੈਡੀ ਹੈਗਾ, ਕਾਟਨ ਦਾ ਸਟੱਫ ਹੈ। ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋਗੇ, ਠੀਕ ਹੈ ਜੀ। ਤੇ ਬਹੁਤ ਸੋਹਣਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆਗਾ। ਵਰਕ ਦੀ ਫਿਨਿਸ਼ਿੰਗ ਆ ਉਹ ਤੁਹਾਨੂੰ ਆਪਾਂ ਫੇਰ ਦਿਖਾ ਦਿੰਨੇ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ। WhatsApp ਤੇ ਮੈਸੇਜ ਕਰ ਸਕਦੇ ਹੋ, ਇਹਦਾ ਨਾਪ ਜਿਹੜਾ ਘੇਰਾ ਤੁਸੀਂ ਉਹ ਸਾਨੂੰ ਪੁੱਛ ਸਕਦੇ ਹੋ, ਠੀਕ ਹੈ ਜੀ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਡਿਜ਼ਾਈਨ ਸਾਡੇ ਕਿਵੇਂ ਦੇ ਲੱਗੇ, ਠੀਕ ਹੈ।